ਸੋ ਦੀਪਕ ਜੀ, 15 ਅਕਤੂਬਰ ਨੂੰ 13,000 ਤੋਂ ਵੀ ਵੱਧ ਪੰਚਾਇਤਾਂ ਦੀ ਚੋਣ ਹੁਣ ਹੋਣੀ ਤੈਅ ਹੋ ਗਈ ਹੈ। 15 ਅਕਤੂਬਰ ਦਾ ਦਿਨ ਹੈ।
ਬਿਲਕੁਲ ਜੀ, ਆਖਰ ਤਰੀਕ ਆ ਹੀ ਗਈ, ਬੜਾ ਅੱਜ ਆਈ, ਅੱਜ ਆਈ, ਅੱਜ ਆਈ, ਅੱਜ ਆ ਗਈ। ਅੱਜ ਪੰਜਾਬ ਰਾਜ ਚੋਣ ਕਮਿਸ਼ਨ ਨੇ 15 ਅਕਤੂਬਰ ਐਲਾਨਤੀ। ਆਪਾਂ 2 ਦਿਨ ਪਹਿਲਾਂ ਹੀ ਇਸ ਪਹਿਲੂ ਤੇ ਗੱਲ ਕਰ ਰਹੇ ਸੀ ਕਿ ਉਮੀਦ ਕੀਤੀ ਜਾ ਰਹੀ ਹੈ 14 ਜਾਂ 15 ਤਰੀਕ ਹੋ ਸਕਦੀ ਹੈ।
ਜੀ।
ਸੋ 15 ਅਕਤੂਬਰ ਆ ਗਈ, ਪਰ ਪੂਰਾ ਸ਼ਡਿਊਲ ਵੀ ਆ ਗਿਆ ਇਹਦੇ ਵਿੱਚ। ਕਾਫੀ ਲੰਬੀ ਚੌੜੀ ਸੂਚੀ ਹੈ ਜਿਹੜੀ ਗੌਰ ਮੰਗਦੀ ਹੈ। ਆਪਾਂ ਮੋਟਾ ਮੋਟਾ ਪੜ੍ਹ ਦਿੰਦੇ ਹਾਂ, ਕਿਉਂਕਿ ਇੱਥੇ ਬੈਠਾ ਸਾਡਾ ਪੰਜਾਬੀ ਭਾਈਚਾਰਾ ਜਿਹੜਾ ਪਿੰਡਾਂ ਨਾਲ ਜੁੜਿਆ, ਉਹ ਸਭ ਤੋਂ ਵੱਧ ਉਹਨੂੰ ਪੰਚਾਇਤੀ ਚੋਣਾਂ ਦੀ ਫਿਕਰ ਹੁੰਦੀ ਹੈ।
ਜੀ।
ਇੱਥੋਂ ਨੇ ਆਪਣੇ ਲਾਣੇ ਨੂੰ, ਤਾਏ ਚਾਚਿਆਂ ਨੂੰ ਫੋਨ ਵੀ ਕਰਨੇ ਆ, ਕਈਆਂ ਨੇ ਟਿਕਟਾਂ ਵੀ ਲੈ ਲੈਣੀਆਂ, ਹੁਣ ਸਵਾਦ ਦੇਖਣ ਵੀ ਜਾਣਾ ਹੈ, ਹੈ ਨਾ। ਚਾਹੇ ਇੱਥੇ ਜਿੰਨੀ ਮਰਜ਼ੀ ਵਧੀਆ ਮਿਲਦੀ ਹੋਵੇ, ਤੁਹਾਡੇ ਦੁਕਾਨਾਂ ਬਹੁਤ ਵਧੀਆ ਨੇ ਉਹ, ਹੈ ਨਾ, ਉਹਦੇ ਵਾਲੀਆਂ ਬੋਤਲਾਂ ਜਿਹੀ ਵਾਲੀਆਂ, ਪਰ ਤਾਂ ਵੀ ਜਿਹੜਾ ਉਹ ਪਿੰਡ ਵਾਲੀ ਘੜੇ ਚੋਂ ਹੈ ਜਾਂ ਜੱਗ ਵਾਲਾ ਜਿਹੜਾ ਪਾ ਕੇ ਉਹ ਵਾਲਾ ਜਿਹੜਾ ਸਵਾਦ ਲੈਣਾ, ਉਹ ਵੀ ਜਾਣਾ ਕਈਆਂ ਨੇ। ਸੋ ਇਸ ਲਈ ਪੰਚਾਇਤੀ ਚੋਣਾਂ ਸਭ ਤੋਂ ਮੁਸ਼ਕਲ ਚੋਣਾਂ ਔਰ ਸਭ ਤੋਂ ਰੋਮਾਂਚਕ ਚੋਣਾਂ ਹੁੰਦੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਨੇ ਅੱਜ ਪੂਰਾ ਸ਼ਡਿਊਲ ਐਲਾਨਦਿਆਂ ਦੱਸਿਆ ਕਿ 15 ਅਕਤੂਬਰ 2024 ਦਿਨ ਮੰਗਲਵਾਰ ਨੂੰ 13,237 ਪੰਚਾਇਤਾਂ ਚੁਣਨ ਦੇ ਲਈ ਵੋਟਾਂ ਪੈਣਗੀਆਂ ਔਰ 19,110 ਬੂਥ ਲੱਗਣਗੇ।
ਜੀ,
ਪੰਚਾਇਤਾਂ 13,237 ਚੁਣ ਹੋਣੀਆਂ, ਪਰ ਬੂਥ ਕਈ ਪਿੰਡ ਵੱਡੇ ਹੁੰਦੇ ਨੇ, 2 ਬੂਥ ਵੀ ਲੱਗ ਜਾਂਦੇ ਨੇ, ਜਾਂ ਕਈ 4-4 5-5 ਪਿੰਡਾਂ ਦੀ ਇੱਕ ਪੰਚਾਇਤਾਂ ਹੁੰਦੀਆਂ ਨੇ, ਇਸ ਲਈ ਅੱਡ ਅੱਡ ਪਿੰਡ 'ਚ ਬੂਥ ਲੱਗ ਜਾਂਦੇ ਨੇ। 19,110 ਪੋਲਿੰਗ ਬੂਥ ਲੱਗਣਗੇ। 1,33,97,932 ਵੋਟਰ ਰਜਿਸਟਰਡ ਨੇ ਜੀ, ਮਤਲਬ ਲਗਭਗ 1 ਕਰੋੜ 34 ਲੱਖ।
ਜੀ।
ਸੋ ਤੁਸੀਂ ਗੱਲ ਕਰ ਰਹੇ ਸੀ ਕੈਨੇਡਾ ਦੀ ਆਬਾਦੀ ਨੂੰ ਲੈ ਕੇ ਕਿ 4 ਕਰੋੜ ਹੋ ਗਈ। ਹਾਂ, ਇੰਨਾ ਕੁ ਸਾਡਾ ਇਕੱਲਾ ਪੰਜਾਬ ਹੈ ਜਨਾਬ, ਤੇ ਉਹ ਚੋਂ ਆਹ ਦੇਖ ਲਓ, ਮਤਲਬ 1.5 ਕਰੋੜ ਨੂੰ ਜਾ ਚੁੱਕੇ ਅਸੀਂ ਇਕੱਲੇ ਪਿੰਡਾਂ ਵਾਲੇ। ਜੇ ਪਿੰਡਾਂ ਵਾਲੇ ਇੱਕ ਪਾਸੇ ਹੋ ਜਾਣ ਤਾਂ ਪੰਜਾਬ ਦੀ ਸਰਕਾਰ ਆਪਣੀ ਮਰਜ਼ੀ ਦੀ ਬਣਾ ਸਕਦੇ ਨੇ।
ਜੀ।
1,33,97,932 ਰਜਿਸਟਰਡ ਵੋਟਰ ਨੇ। ਫਿਰ ਉਹ ਤੋਂ ਬਾਅਦ ਨਾਮਜ਼ਦਗੀਆਂ ਦੀ ਪ੍ਰਕਿਰਿਆ ਪਰਸੋਂ ਤੋਂ ਸ਼ੁਰੂ ਹੋਏਗੀ। ਬੇਸ਼ੱਕ ਅਕਸਰ ਇਹ ਹੁੰਦਾ ਕਿ ਜਿੱਦਣ ਚੋਣਾਂ ਦੀ ਤਰੀਕ ਦਾ ਐਲਾਨ ਹੁੰਦਾ, ਉਹਦੇ ਨਾਲ ਹੀ ਚੋਣ ਜਾਬਤਾ ਲੱਗ ਜਾਂਦਾ ਪਰ ਅੱਜ ਉਹ ਰੋਟੇਸ਼ਨ ਨਹੀਂ ਅਜੇ ਜਨਤਕ ਹੋਈ।
ਜੀ।
ਉਹ ਰੋਟੇਸ਼ਨ ਮੇਰਾ ਖਿਆਲ ਸਵੇਰੇ ਜਨਤਕ ਹੋਏਗੀ ਕਿ ਕਿਹੜੀਆਂ ਸੀਟਾਂ ਰਾਖਵੀਆਂ ਨੇ, ਹੈ ਨਾ, ਕਿਹੜੀਆਂ ਨਹੀਂ ਨੇ, ਕਿਉਂਕਿ ਹੁਣ ਇਹ ਜ਼ਿਲ੍ਹੇ ਤੋਂ ਬਲਾਕ ਪੱਧਰ ਤੇ ਆਉਣੀ, ਉਹ ਸੂਚੀ ਸ਼ਾਇਦ ਸਵੇਰੇ ਆ ਜਾਵੇ ਜਾਂ ਜ਼ਿਲ੍ਹਾ ਪੱਧਰ ਤੇ ਡੀਸੀਆਂ ਕੋਲ ਜਾਣਕਾਰੀ ਪਹੁੰਚ ਜਾਵੇ। ਇਸ ਹਵਾਲੇ ਨਾਲ ਨਾਮਜ਼ਦਗੀਆਂ 27 ਤਰੀਕ ਤੋਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਇਹਦਾ ਮਤਲਬ ਚੋਣ ਜਾਬਤਾ 27 ਤੋਂ ਲੱਗ ਰਿਹਾ ਇੱਕ ਤਰ੍ਹਾਂ ਦਾ।
ਜੀ।
ਸੋ 27 ਸਤੰਬਰ 2024 ਤੋਂ ਲੈ ਕੇ 4 ਅਕਤੂਬਰ 2024 ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। 5 ਅਕਤੂਬਰ ਨੂੰ ਕਾਗਜ਼ਾਂ ਦੀ ਜਾਂਚ ਪੜਤਾਲ ਹੋਏਗੀ। ਫਿਰ 6 ਤੇ 7 ਅਕਤੂਬਰ ਨਾਮ ਵਾਪਸੀ ਵਾਲਾ ਹੋਊਗਾ, ਜਿਹਨੂੰ ਮਨਾ ਲਿਆ, ਸਮਝਾ ਲਿਆ, ਹੈ ਨਾ, ਐਮਐਲਏ ਤੋਂ ਫੋਨ ਕਰਾ ਲਿਆ ਜਾਂ ਰਿਸ਼ਤੇਦਾਰੀ ਕੱਢ ਲਈ। ਸੋ ਫਿਰ 7 ਅਕਤੂਬਰ ਸ਼ਾਮ ਦੇ 3 ਵਜੇ ਤੱਕ ਨਾਮਜ਼ਦਗੀਆਂ ਵਾਪਸ ਹੋ ਸਕਦੀਆਂ।
ਜੀ।
ਤੇ 15 ਅਕਤੂਬਰ ਨੂੰ ਸਵੇਰੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਵੋਟਾਂ ਪੈਣਗੀਆਂ ਜੀ, ਕਿਉਂਕਿ 8 ਘੰਟੇ ਦਾ ਸ਼ਡਿਊਲ ਰੱਖਣਾ ਜ਼ਰੂਰੀ ਹੁੰਦਾ। ਇਸ ਲਈ ਪਿੰਡਾਂ 'ਚ ਤਾਂ ਸਾਝਰੇ ਕੰਮ ਸ਼ੁਰੂ ਹੋ ਜਾਂਦਾ, ਇਸ ਲਈ 8 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ, 4 ਵਜੇ ਨਿਬੜ ਜਾਣਗੀਆਂ ਤੇ ਉਸੇ ਦਿਨ ਉਸੇ ਥਾਂ ਦੇ ਪੋਲਿੰਗ ਬੂਥ ਵਾਲੀ ਥਾਂ ਤੇ ਗਿਣਤੀ ਹੋ ਕੇ ਨਤੀਜੇ ਆਉਣਗੇ।
ਜੀ। ਹੂੰ
ਸਰਪੰਚੀ ਲਈ 38 ਚੋਣ ਨਿਸ਼ਾਨ ਨੇ, ਜਿਹਦਾ ਆਪਾਂ ਜ਼ਿਕਰ ਕਾਫੀ ਪੂਰੀ ਤਰ੍ਹਾਂ ਕਰ ਚੁੱਕੇ ਹਾਂ ਲੰਘੇ ਦਿਨੀ। ਪੰਚੀ ਲਈ 70 ਚੋਣ ਨਿਸ਼ਾਨ ਨੇ, ਉਹਨਾਂ ਦਾ ਜ਼ਿਕਰ ਵੀ ਆਪਾਂ ਕੀਤਾ। ਸਰਪੰਚ 40,000 ਖਰਚ ਸਕਣਗੇ ਜੀ ਤੇ ਪੰਚ 30,000 ਖਰਚ ਸਕਣਗੇ।
ਜੀ।
ਪੰਚ ਨੇ ਵਾਰਡ 'ਚ ਖਰਚਣਾ, ਸਰਪੰਚ ਨੇ ਪੂਰੇ ਪਿੰਡ 'ਚ ਖਰਚਣਾ। ਪਤਾ ਸਭ ਨੂੰ ਹੈ ਕਿ ਅੱਜ ਕੱਲ੍ਹ ਸਰਪੰਚੀ 4 ਲੱਖ 5 ਲੱਖ ਤੋਂ ਲੈ ਕੇ 10-10 12-12 ਲੱਖ 'ਚ ਬਹਿੰਦੀ ਹੈ, ਪਰ ਤਾਂ ਵੀ ਸਰਕਾਰੀ ਕਾਗਜ਼ਾਂ 'ਚ ਅਗਲੇ ਕਹਿੰਦੇ 40,000 ਸਰਪੰਚ ਤੇ 30,000 ਪੰਚ।
ਹੂੰ
ਕਾਗਜ਼ ਦਾਖਲ ਕਰਨ ਲਈ ਸਰਪੰਚ ਨੇ ਜਿਹੜੀ ਫੀਸ ਭਰਨੀ ਆ ਉਹ 100 ਰੁਪਈਆ, ਵੋਟਰਾਂ ਦੀ ਫੀਸ ਪਤਾ ਨਹੀਂ ਕਿੰਨੀ ਭਰਨੀ ਪਵੇ, ਪਰ ਨਾਮਜ਼ਦਗੀ ਭਰਨ ਲੱਗੇ ਉਹਦੀ ਫੀਸ 100 ਰੁਪਈਆ, ਪੰਚ ਦੀ ਫੀਸ ਵੀ 100 ਰੁਪਈਆ।
ਹੂੰ ਜੀ।
ਹਾਂ, ਰਾਖਵੀਂ ਸੀਟਾਂ ਲਈ 50 ਰੁਪਈਏ ਪ੍ਰਤੀ ਉਮੀਦਵਾਰ ਫੀਸ ਹੈ। ਵੋਟਾਂ EVM ਰਾਹੀਂ ਨਹੀਂ ਪੈਣਗੀਆਂ, ਵੋਟਾਂ ਬੈਲਟ ਪੇਪਰ ਰਾਹੀਂ ਹੀ ਪੈਣਗੀਆਂ।
ਅੱਛਾ ਜੀ।
ਪਰ ਸਰਪੰਚੀ ਦੀਆਂ ਚੋਣਾਂ ਅਕਸਰ ਬੈਲਟ ਪੇਪਰ ਰਾਹੀਂ ਹੁੰਦੀਆਂ, ਇਸ ਵਾਰ ਵੀ ਬੈਲਟ ਪੇਪਰ ਰਾਹੀਂ ਹੋਣਗੀਆਂ। ਤੇ ਸਰਪੰਚੀ ਦਾ ਉਮੀਦਵਾਰਾਂ ਲਈ ਬੈਲਟ ਪੇਪਰ ਗੁਲਾਬੀ ਰੰਗ ਦਾ ਹੋਊਗਾ, ਪੰਚੀ ਵਾਲੇ ਉਮੀਦਵਾਰਾਂ ਦਾ ਬੈਲਟ ਪੇਪਰ ਚਿੱਟੇ ਰੰਗ ਦਾ ਹੋਊਗਾ।
ਹੂੰ ਹੂੰ
ਤੇ ਬੈਲਟ ਸਰਪੰਚੀ ਸਿੱਧੀ ਹੋਊਗੀ ਪੂਰੇ ਪਿੰਡ ਚੋਂ, ਪੰਚੀ ਵਾਰਡ ਵਾਈਜ਼ ਹੋਊਗੀ। ਤੇ ਬੈਲਟ ਪੇਪਰ ਦੇ ਅਖੀਰ 'ਚ ਜਿਵੇਂ EVM 'ਚ ਨੋਟਾ ਵਾਲਾ ਬਟਨ ਹੁੰਦਾ, ਉਵੇਂ ਨੋਟਾ ਵਾਲਾ ਖਾਨਾ ਹੋਊਗਾ।
ਹੂੰ
ਮਤਲਬ ਤੁਸੀਂ ਉੱਥੇ ਮੋਹਰ ਲਾ ਸਕਦੇ ਹੋ ਜਿੱਥੇ ਲਿਖਿਆ ਹੋਊਗਾ ਮੈਨੂੰ ਇਹਨਾਂ ਉਮੀਦਵਾਰਾਂ 'ਚੋਂ ਕੋਈ ਵੀ ਪਸੰਦ ਨਹੀਂ।
ਹੂੰ
ਸੋ 15 ਅਕਤੂਬਰ 2024 ਦਿਨ ਮੰਗਲਵਾਰ ਨੂੰ 13,237 ਪੰਚਾਇਤਾਂ ਦੀ ਚੋਣ ਹੋਏਗੀ, ਸਰਪੰਚ ਪੰਚ ਚੁਣੇ ਜਾਣਗੇ। ਸੋ ਇਹ ਸਭ ਤੋਂ ਔਖੀਆਂ ਤੇ ਸਭ ਤੋਂ ਰੋਮਾਂਚਕ ਚੋਣਾਂ 15 ਅਕਤੂਬਰ ਨੂੰ ਹੋਣ ਜਾ ਰਹੀਆਂ ਜੀ। ਆਖਰ ਲੰਬੀ ਜਦੋਜਹਿਦ ਤੋਂ ਬਾਅਦ ਆਪਾਂ ਤਰੀਕ ਦੱਸਣ 'ਚ ਕਾਮਯਾਬ ਹੋਏ ਹਾਂ।
ਜੀ। ਅੱਛਾ ਦੀਪਕ ਜੀ, ਜੋ ਹੁਣ ਟਾਈਮਿੰਗ ਹੈਗੀ ਹੈ ਚੋਣਾਂ ਦੀ, ਪੰਚਾਇਤੀ ਚੋਣਾਂ ਦੀ, ਇਹਨੂੰ ਲੈ ਕੇ ਵੀ ਚਰਚਾ ਛਿੜ ਗਈ ਆ। 15 ਅਕਤੂਬਰ ਕੋਈ ਬਹੁਤੀ ਦੂਰ ਹੈ ਕੋਈ ਨਹੀਂ, 3 ਹਫ਼ਤੇ ਹੀ ਰਹਿ ਗਏ ਨੇ। ਤੇ ਹੋਰ ਕਿਹੋ ਜਿਹੀ ਚਰਚਾ ਇਸ ਟਾਈਮਿੰਗ ਨੂੰ ਲੈ ਕੇ?
ਮੁੱਖ ਪਹਿਲੂ ਤਾਂ ਇਹ ਹੈ ਕਿ ਉਧਰ ਚੋਣ ਕਮਿਸ਼ਨ ਨੇ ਅੱਜ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਤੋਂ ਪਹਿਲਾਂ ਖਬਰ ਆ ਗਈ ਕਿ ਥੋਕ ਦੇ ਭਾਅ 'ਚ ਪੁਲਿਸ ਅਫਸਰਾਂ ਦੀ ਤਬਾਦਲੇ, ਹੈ ਨਾ, ਕੀ SSP, ਕੀ DSP, ਕੀ ਕਮਿਸ਼ਨਰ, ਇੱਥੋਂ ਤੱਕ ਕਿ ਇੰਟੈਲੀਜੈਂਸੀ ਵਿੰਗ ਦੇ ਵਿੱਚ ਵੀ ਹਲਚਲ, ਉਹ ਤੋਂ ਬਾਅਦ ਪ੍ਰਸ਼ਾਸਨਿਕ ਪੱਧਰ ਤੇ ਵੀ ਲੰਘੇ ਦਿਨੀ ਵੀ ਹੋ ਕੇ ਹਟੀਆਂ ਤੇ ਅੱਜ ਵੀ ਉਹਦੇ ਵਿੱਚ SDM ਵੀ, ਕਈ ਥਾਵਾਂ ਤੇ DC ਵੀ, ADC ਵੀ।
ਹੂੰ ਹੂੰ ਜੀ।
ਸੋ ਇਹ ਸਾਰੀ ਰਵਾਇਤ ਉਹੀ ਹੈ ਜੋ ਅਕਾਲੀ ਕਾਂਗਰਸੀਆਂ ਦੇ ਸਮੇਂ ਹੁੰਦੀ ਸੀ।
ਹੂੰ
ਬੇਸ਼ੱਕ ਦੇਰ ਨਾਲ ਪੁੱਗੀ ਆ, ਆਮ ਆਦਮੀ ਪਾਰਟੀ ਦੇ MLA ਨੇ ਵੀ ਉਹੀ ਫਾਰਮੂਲਾ ਅਪਣਾਇਆ, ਸਰਕਾਰ ਨੇ ਉਹੀ ਫਾਰਮੂਲਾ ਅਪਣਾਇਆ ਕਿ ਜਨਾਬ ਸਰਪੰਚੀ ਤਾਂ ਤਾਂ ਹੀ ਜਿੱਤੀ ਜਾਊਗੀ ਜੇ ਸਾਡੀ ਮਰਜ਼ੀ ਦਾ SSP ਹੋਊਗਾ, ਜਨਾਬ DC ਸਾਨੂੰ ਸਾਡੀ ਪਸੰਦ ਦਾ ਦਿਓ, ਫਲਾਣਾ ਬਾਬੂ ਦਿਓ।
ਹੂੰ
ਸੋ ਇਹ MLAਆਂ ਦੀ ਪੁੱਗੀ ਹੈ, ਇਹ ਮੰਤਰੀਆਂ ਦੀ ਪੁੱਗੀ ਹੈ, ਆਪਣੀ ਮਰਜ਼ੀ ਦੇ ਲਵਾਏ ਨੇ ਤੇ ਇਹਨਾਂ ਦੇ ਸਹਾਰੇ ਪੁਲਿਸ ਦੇ ਡੰਡੇ ਦੇ ਤੇ ਅਫਸਰਾਂ ਦੇ ਅਫਸਰਸ਼ਾਹੀ ਦੇ ਪੈਨ ਦੇ ਸਹਾਰੇ ਆਮ ਆਦਮੀ ਪਾਰਟੀ ਪਿੰਡਾਂ ਦੀ ਸਰਪੰਚੀ ਪੰਚੀ ਜਿੱਤਣਾ ਚਾਹੁੰਦੀ ਹੈ। ਮੁੱਖ ਮੰਤਰੀ ਸਾਹਿਬ ਕੱਲ੍ਹ ਸੰਬੋਧਨ ਕਰਦਿਆਂ ਕਹਿ ਰਹੇ ਸੀਗੇ ਕਿ ਜਿਨ੍ਹਾਂ ਨੇ 40 ਲੱਖ ਖਰਚਣਾ ਸਰਪੰਚੀ 'ਚ, ਹੈ ਨਾ, ਉਹ ਬਈ ਸਾਡੇ ਕੰਨੀ ਨਾ ਆਇਓ, ਇੱਥੇ ਤਾਂ ਦੀਵਾਨੀ ਨਹੀਂ ਮਿਲਦੀ, ਪਹਿਲਾਂ ਹੀ ਡਬਲ ਹੁੰਦੇ ਸੀ, ਹੁਣ ਨਹੀਂ ਹੁੰਦੇ।
ਜੀ।
ਮਤਲਬ ਬੜੇ ਚੰਗੇ ਲੱਗਦੇ ਆ ਭਾਸ਼ਣ।
ਪਰ ਹੁਣ ਲੋਕਾਂ ਨੂੰ ਮਜ਼ਾਕ ਲੱਗਣ ਲੱਗ ਪਏ ਕਿ ਜਨਾਬ ਰੰਗ ਤਾਂ ਸਾਰਾ ਤੁਹਾਡੇ ਤੇ ਰਵਾਇਤੀਆਂ ਵਾਲਾ ਉਹਨਾਂ ਨਾਲੋਂ ਵੀ ਵੱਧ ਗੂੜਾ ਚੜ੍ਹ ਗਿਆ।
ਹੂੰ ਹੂੰ
ਸੋ ਇਹ ਸਾਰੀ ਐਕਸਰਸਾਈਜ਼, ਮਤਲਬ ਜਦੋਂ ਪੰਜਾਬ ਚੋਂ 4 MP ਜਿੱਤੇ, ਸਾਰੇ ਦੇਸ਼ 'ਚ ਇੱਕ MP ਨਹੀਂ ਆਇਆ ਆਮ ਆਦਮੀ ਪਾਰਟੀ ਦਾ, ਪੰਜਾਬ ਨੇ 4 ਜਿਤਾ ਕੇ ਭੇਜੇ, ਉਸ ਸਮੇਂ ਕਿਹੜਾ ਪੁਲਿਸ ਤੰਤਰ ਤੁਹਾਡੇ ਨਾਲ ਸੀ, ਕਿਹੜੇ ਅਫਸਰਾਂ ਦੇ ਤਬਾਦਲੇ ਤੁਸੀਂ ਆਪਣੀ ਮਰਜ਼ੀ ਨਾਲ ਕਰਾਏ ਸੀ, ਤੁਹਾਡੇ ਹੱਥ ਕੀ ਸੀ?
ਜੀ।
ਜਦੋਂ ਪਹਿਲੀ ਵਾਰ ਪੰਜਾਬ ਨੇ ਤੁਹਾਨੂੰ ਵਿਰੋਧੀ ਧਿਰ 'ਚ ਬਿਠਾਇਆ, ਤੁਸੀਂ ਕਿਹੜੇ ਅਫਸਰਾਂ ਦੇ ਤਬਾਦਲੇ ਕਰਾ ਕੇ ਆਪਣੇ ਹਿਸਾਬ ਨਾਲ ਮਤਲਬ ਗੋਟੀਆਂ ਫਿੱਟ ਕੀਤੀਆਂ ਸੀ?
ਹੂੰ ਜੀ।
ਤੇ ਜਦੋਂ 92 ਜਿਤਾਏ, ਜਿਹਦੀ ਆਸ ਆਮ ਆਦਮੀ ਪਾਰਟੀ ਨੇ ਖੁਦ ਵੀ ਨਹੀਂ ਕੀਤੀ ਸੀ, ਤਦ ਜਨਾਬ ਤੁਸੀਂ ਬਦਲੀਆਂ ਕਰਕੇ ਨਹੀਂ ਆਏ ਸੀ।
ਹੂੰ
ਸੋ ਇਸ ਲਈ ਇਹ ਵਰਤਾਰਾ ਕਿਉਂ ਨਹੀਂ ਸਮਝ ਪਾ ਰਹੀ ਕੋਈ ਵੀ ਰਾਜਨੀਤਿਕ ਧਿਰ ਕਿ ਵੋਟਾਂ ਦੇ ਸਹਾਰੇ, ਕੰਮਾਂ ਦੇ ਸਹਾਰੇ, ਲੋਕਾਂ ਦੇ ਅਨੁਸਾਰ ਚੋਣਾਂ ਜਿੱਤੀਆਂ ਜਾਂਦੀਆਂ ਹੁੰਦੀਆਂ, ਡੰਡਿਆਂ ਨਾਲ ਨਹੀਂ ਜਿੱਤ ਹੁੰਦੀਆਂ।
ਹੂੰ
ਹਾਂ, ਪੰਚਾਇਤੀ ਚੋਣਾਂ ਅਕਸਰ ਪਿੰਡ ਪੱਧਰ ਦੇ ਉੱਤੇ ਵਰਤਾਰਾ ਜ਼ਰੂਰ ਰਹਿੰਦਾ। ਇੱਕ ਨਾ ਬੇਸ਼ੱਕ ਇਹ ਲੱਗਦਾ ਹੁੰਦਾ ਕਿ ਪੁਲਿਸ ਦੇ ਸਹਾਰੇ, ਪ੍ਰਸ਼ਾਸਨ ਦੇ ਸਹਾਰੇ ਜਿੱਤ ਲਈ, ਪਰ ਪਿੰਡਾਂ 'ਚ ਇੱਕ ਆਮ ਪਹਿਲੂ ਇਹ ਜ਼ਰੂਰ ਘਰ ਕਰ ਜਾਂਦਾ ਕਿ ਵੀ ਜਿਹਦੀ ਸਰਕਾਰ ਹੈ ਉਹਦਾ ਸਰਪੰਚ ਪੰਚ ਬਣਾ ਲਓ, ਕੁਝ ਕੰਮ ਹੁੰਦੇ ਰਹਿਣਗੇ, ਥਾਣੇ ਕਚਹਿਰੀ ਕੰਮ ਚੱਲੀ ਜਾਊਗਾ।
ਹੂੰ ਹੂੰ
ਮੈਂ ਸੱਚ ਦੱਸਾਂ ਵਿਜੇ ਜੀ, ਸਥਿਤੀ ਇਹ ਆ ਕਿ ਪਿੰਡਾਂ 'ਚ ਦੋ ਦੋ ਧੜਿਆਂ ਦੇ, ਤਿੰਨ ਤਿੰਨ ਧੜਿਆਂ ਦੇ ਸਰਪੰਚ ਲੜ ਰਹੇ ਨੇ ਔਰ ਲਗਭਗ ਸਾਰੇ ਧੜਿਆਂ ਦੇ ਸਰਪੰਚ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਪਰ ਇੱਕ ਧੜੇ ਨੂੰ ਸਮਰਥਨ ਅਕਾਲੀਆਂ ਦਾ, ਇੱਕ ਧੜੇ ਨੂੰ ਸਮਰਥਨ ਭਾਜਪਾਈਆਂ ਦਾ, ਇੱਕ ਧੜੇ ਨੂੰ ਸਮਰਥਨ ਕਾਂਗਰਸੀਆਂ ਦਾ।
ਹੂੰ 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 ਹੂੰ
ਕਈ ਥਾਵਾਂ ਤੇ ਕਾਂਗਰਸੀਆਂ ਦੇ ਵੀ ਦੋ ਦੋ ਧੜਿਆਂ ਨੇ ਅੱਡ ਅੱਡ ਨੂੰ ਸਮਰਥਨ ਦਿੱਤਾ, ਪਰ ਚਿਹਰੇ ਮੋਹਰੇ ਆਪ ਵਾਲੇ ਮੂਹਰੇ ਕਰ ਲਏ। ਸੋ ਰਾਜਨੀਤੀ ਅਜੇ ਵੀ ਉਹ ਕਰ ਰਹੇ ਨੇ। ਆਹ ਵੀ ਇੱਕ ਪਹਿਲੂ ਆ, ਕਾਗਜ਼ੀ ਭਰਨ ਤੋਂ ਬਾਅਦ ਕਾਫੀ ਕੁਝ ਸਾਹਮਣੇ ਆ ਜਾਊਗਾ। ਪਰ ਤਰੀਕਾਂ ਨੂੰ ਲੈ ਕੇ ਆਪਾਂ ਪਹਿਲਾਂ ਵੀ ਚਰਚਾ ਕਰਦੇ ਰਹੇ ਹਾਂ ਕਿ 12 ਤਰੀਕ ਨੂੰ ਦੁਸ਼ਹਿਰਾ ਤੇ 13-14 ਤੱਕ ਮੇਲੇ ਮੁੱਲੇ ਚੱਲਦੇ ਰਹਿੰਦੇ ਨੇ, ਸਾਰਾ ਕੁਝ ਤਿਉਹਾਰ ਦੇ ਵੱਲ ਨੂੰ।
ਜੀ ਜੀ
ਉਹ ਤੋਂ ਬਾਅਦ ਅੱਗੇ ਫਿਰ ਝੱਕਰੀਆਂ ਆਉਣੀਆਂ, ਗੜਬੜੇ ਆਉਣੇ ਜੀ, ਕਰਵਾ ਚੌਥ ਆ ਗਿਆ ਜੀ, ਫਿਰ ਦੀਵਾਲੀ ਆ ਗਈ। ਇਹ ਸੀਜ਼ਨ ਤਿਉਹਾਰਾਂ ਦੇ ਦਿਨ ਨੇ, ਪਰ ਉਹਦੇ ਨਾਲੋਂ ਅਹਿਮ ਚੋਣਾਂ ਪਿੰਡਾਂ 'ਚ ਨੇ ਤੇ ਪਿੰਡਾਂ 'ਚ ਝੋਨੇ ਦੀ ਵਾਢੀ ਦੇ ਦਿਨ ਨੇ।
ਜੀ।
ਤੇ ਜੇ ਵਾਢੀ ਦਾ ਦਿਨ ਆ ਤਾਂ ਮਜ਼ਦੂਰ ਵੀ, ਕਿਸਾਨ ਵੀ ਤੇ ਆੜ੍ਹਤੀਆ ਵੀ, ਉਹ ਸਾਰਾ ਕੁਝ ਇਸ ਤਾਣੇ ਬਾਣੇ ਚ ਉਲਝਿਆ।
ਜੀ।
ਕੀ ਸਰਕਾਰ ਨੇ ਜਾਣਬੁੱਝ ਕੇ ਦਿਨ ਚੁਣੇ ਨੇ ਕਿ ਪਿੰਡਾਂ ਵਾਲੇ ਲੋਕ ਆਪਣੇ ਕੰਮਾਂ 'ਚ ਉਲਝੇ ਹੋਣਗੇ ਤੇ ਆਪਾਂ ਸਰਬਸੰਮਤੀ ਕਰਾ ਲਾਂਗੇ, ਆਪਾਂ ਚੋਣ ਜਿਤਾ ਲਾਂਗੇ, ਇਸ ਫਾਰਮੂਲਾ ਜਾਂ ਇਹ ਨਲਾਇਕਪਣਾ?
ਹੂੰ
ਚਲੋ ਫਿਰ ਵੀ ਅਗਲੇ ਕਹਿੰਦੇ ਜੀ ਅਸੀਂ ਦਿਨ ਦੁਨ ਦੇਖ ਕੇ ਰੱਖਿਆ ਜੀ, ਏਦਣ ਕੋਈ ਤਿਉਹਾਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਸੋ ਜੋ ਵੀ ਹੋਵੇ ਜੀ, ਹੁਣ 15 ਅਕਤੂਬਰ ਨੂੰ ਵੋਟਾਂ ਤੈਅ ਨੇ, ਪਰ ਸਮੇਂ ਨੂੰ ਲੈ ਕੇ, ਸਥਿਤੀ ਨੂੰ ਲੈ ਕੇ, ਸਰਕਾਰ ਦੀ ਨੀਤੀ ਨੂੰ ਲੈ ਕੇ ਚਰਚੇ ਖੂਬ ਨੇ।
ਤੁਸੀਂ ਦੀਪਕ ਜੀ, ਜਦੋਂ ਪਹਿਲਾਂ ਖਬਰ ਆਪਾਂ ਡਿਸਕਸ ਕਰ ਰਹੇ ਸੀ, ਤੁਸੀਂ ਕਿਹਾ ਨਾ ਵੀ ਪੰਚਾਇਤੀ ਚੋਣਾਂ ਸਭ ਤੋਂ ਰੋਚਕ ਚੋਣਾਂ ਹੁੰਦੀਆਂ ਨੇ, ਉਦੋਂ ਵੀ ਮੇਰੇ ਦਿਮਾਗ 'ਚ ਇੱਕ ਗੱਲ ਆਈ ਸੀ। ਹੁਣ ਜਿਹੜੀ ਤੁਸੀਂ ਆਹ ਗੱਲ ਕਹੀ ਕਿ ਵੱਖੋ ਵੱਖਰੇ ਜਿਹੜੇ ਧੜੇ ਬਣੇ ਹੋਏ ਨੇ ਪਿੰਡਾਂ ਦੇ ਵਿੱਚ, ਉੱਥੇ ਜਿਹੜੇ ਸਰਪੰਚੀ ਵਾਸਤੇ ਉਮੀਦਵਾਰ ਨੇ ਉਹ ਭਾਵੇਂ ਆਮ ਆਦਮੀ ਪਾਰਟੀ ਨਾਲ ਹੀ ਸੰਬੰਧਿਤ ਨੇ, ਪਰ ਉਹ ਕਿਸੇ ਨੂੰ ਬੈਕਿੰਗ, ਕਿਸੇ ਨੂੰ ਜਿਹੜੀ ਹਮਾਇਤ ਆ ਉਹ ਅਕਾਲੀ ਦਲ ਦੀ ਆ, ਵੱਖੀ ਹੈ ਨਾ, ਹਮਾਇਤਾਂ ਵੱਖੋ ਵੱਖਰੀਆਂ ਨੇ। ਸੋ ਜੇ ਸਭ ਤੋਂ ਜ਼ਿਆਦਾ ਰੋਮਾਂਚਕ ਰੋਚਕ ਚੋਣਾਂ ਵੀ ਇਹ ਹੁੰਦੀਆਂ ਨੇ ਤੇ ਜਿਹੜੇ ਖਿਡਾਰੀ ਕਿਸੇ ਇੱਕ ਪਾਰਟੀ ਦੇ ਪਰ ਸਮਰਥਨ ਉਹਨਾਂ ਦਾ ਕੋਈ ਦੂਜੀ ਧਿਰ ਵੀ ਕਰੀ ਜਾਂਦੀ ਆ, ਸੋ ਇਹ ਕਹਿਣਾ I think ਵਾਜਬ ਹੀ ਰਹੇਗਾ ਕਿ ਪੰਚਾਇਤੀ ਚੋਣਾਂ ਭਾਰਤੀ ਡੈਮੋਕ੍ਰੇਸੀ ਦੇ ਵਿੱਚ, ਭਾਰਤੀ ਚੋਣ ਤੰਤਰ ਦੇ ਵਿੱਚ ਇਲੈਕਸ਼ਨਸ ਦਾ IPL ਨੇ।
ਬਿਲਕੁਲ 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 IPL ਨੇ, ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹ MP ਚੋਣਾਂ ਤਾਂ ਟੈਸਟ ਮੈਚ ਹੁੰਦੀਆਂ ਨੇ, ਵਨਡੇ ਤਾਂ MLA ਦੀ ਚੋਣ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ।
ਸੋ ਇਸ ਲਈ ਬਿਲਕੁਲ ਤੁਹਾਡੀ ਗੱਲ ਹੈ, 2020 ਹੈ ਪੂਰਾ।
ਅੱਛਾ ਦੀਪਕ ਜੀ, ਤੁਸੀਂ ਬੀਤੇ ਦਿਨੀ ਮੈਨੂੰ ਯਾਦ ਆ ਤੁਸੀਂ ਖਬਰ ਸਾਂਝੀ ਕੀਤੀ ਸੀ ਕਿ ਪੰਜਾਬ ਦੀ ਸਰਕਾਰ ਕੋਸ਼ਿਸ਼ਾਂ ਕਰ ਰਹੀ ਆ ਕਿ ਜਿਹੜਾ ਕਰਜ਼ਾ ਲਿਆ ਜਾਂਦਾ ਸਰਕਾਰ ਵੱਲੋਂ, ਜਿਹੜੀ ਉਹ ਲਿਮਿਟ ਹੈਗੀ ਆ, ਉਹ ਲਿਮਿਟ ਦੇ ਵਿੱਚ ਕਿਸੇ ਤਰ੍ਹਾਂ ਕੇਂਦਰ ਦੀ ਸਰਕਾਰ ਵਾਧਾ ਕਰ ਦੇਵੇ। ਉਹਦਾ ਕੀ ਬਣਿਆ ਜੀ? ਉਹਦੇ ਵਿੱਚ ਕੀ ਅਪਡੇਟ ਆ? ਹੁਣ ਸਰਕਾਰ ਸੁਣਨ ਚ ਆ ਰਿਹਾ ਵੀ ਤਰਲੇ ਕਰ ਰਹੀ ਹੈ ਕੇਂਦਰ ਦੀ ਸਰਕਾਰ ਦੇ, ਪੰਜਾਬ ਦੀ ਸਰਕਾਰ ਤਰਲੇ ਕਰਦੀ ਪਈ ਆ ਕਿ ਭਾਈ ਸਾਡੀ ਲਿਮਿਟ ਵਧਾ ਦਿਓ ਤਾਂ ਕਿ ਜ਼ਿਆਦਾ ਕਰਜ਼ਾ ਚੁੱਕ ਸਕੀਏ।
ਪੰਜਾਬ ਸਰਕਾਰ ਨੇ ਬਕਾਇਦਾ ਤੌਰ ਤੇ ਲੇਲੜੀਆਂ ਕੱਢੀਆਂ ਹੁਣ ਕੇਂਦਰ ਦੀਆਂ।
ਹੂੰ
ਵੈਸੇ ਅਫਸਰਸ਼ਾਹੀ ਤਾਂ ਕਾਗਜ਼ੀ ਪੱਤਰੀ ਕੰਮ ਕਰਦੀ ਰਹਿੰਦੀ ਹੈ, ਮੰਤਰੀ ਸੰਤਰੀ ਆਪਣੇ ਆਪਣੇ ਵਿਭਾਗਾਂ ਨਾਲ ਸੰਬੰਧਿਤ ਚਿੱਠੀ ਪੱਤਰ ਕਰਦੇ ਰਹਿੰਦੇ ਨੇ, ਪਰ ਪੰਜਾਬ ਦੇ ਕਰਜ਼ੇ ਦੀ ਲਿਮਟ ਵਧਾਉਣ ਲਈ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਮੋਦੀ ਸਰਕਾਰ ਦੇ ਵਿੱਤ ਮੰਤਰੀ ਬੀਬੀ ਨਿਰਮਲਾ ਸੀਤਾਰਮਣ ਨੂੰ ਨਿੱਜੀ ਚਿੱਠੀ ਲਿਖਣੀ ਪਈ ਹੈ ਕਿ ਬੀਬੀ ਜੀ ਕੁਛ ਕਰੋ, ਥੋੜੀ ਜਿਹੀ ਹੋਆ ਬਸ 10,000 ਕਰੋੜ ਦੀ ਲਿਮਟ ਵਧਾ ਦਿਓ।
ਹੂੰ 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 ਹੂੰ
ਅਸਲ 'ਚ ਕੇਂਦਰ ਨੇ ਪੰਜਾਬ ਸਰਕਾਰ ਦੇ ਪਾਵਰਕਾਮ ਦੇ ਹਵਾਲੇ ਨਾਲ ਕਿ ਵੀ ਤੁਸੀਂ ਤਾਂ ਮੁਫਤ ਵਾਲੀ ਸਕੀਮ ਚਲਾਉਂਦੇ ਹੋ, ਤੁਹਾਡਾ ਪਾਵਰਕਾਮ ਘਾਟੇ 'ਚ ਹੈ, ਤੁਸੀਂ ਤਾਂ ਕੇਂਦਰੀ ਫੰਡਾਂ ਦੀ ਵਰਤੋਂ ਇੱਧਰ ਕਰ ਲੈਂਦੇ ਹੋ ਜਾਂ ਤੁਸੀਂ ਕੇਂਦਰ ਤੋਂ ਕਰਜ਼ੇ ਲੈ ਕੇ ਇਹਨਾਂ ਕੰਮਾਂ 'ਚ ਮੁਫਤ ਵਾਲੀਆਂ ਵੋਟਾਂ ਲਈ ਕੰਮ ਕਰਦੇ ਹੋ, ਇਸ ਲਈ ਪਾਵਰਕਾਮ ਦੇ ਹਵਾਲੇ ਨਾਲ ਕੇਂਦਰ ਨੇ ਨਾ ਕਟੌਤੀ ਕਰਤੀ ਸੀ।
ਹੂੰ
ਕਟੌਤੀ ਕੀਤੀ ਹੈ ਜਨਾਬ 2000 ਕਰੋੜ ਦੀ, ਮੰਗ ਰਹੇ ਹੋ ਤੁਸੀਂ 10,000 ਕਰੋੜ।
ਜੀ।
ਕੇਂਦਰ ਨੇ 2387 ਕਰੋੜ ਦੀ ਕਟੌਤੀ ਕੀਤੀ ਇਸ ਵਿੱਤੀ ਵਰ੍ਹੇ 'ਚ।
ਹੂੰ
2387 ਕਰੋੜ ਦੀ ਕਟੌਤੀ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੂੰ ਇਸ ਵਿੱਤੀ ਵਰ੍ਹੇ 'ਚ ਕੇਂਦਰ ਤੋਂ ਕਰਜ਼ੇ ਦੇ ਰੂਪ 'ਚ 30,000 ਕਰੋੜ ਤੋਂ ਵੱਧ ਰਾਸ਼ੀ ਮਿਲਣੀ ਹੈ, 30,464 ਕਰੋੜ ਰਾਸ਼ੀ ਮਿਲਣੀ ਹੈ।
ਹੂੰ ਹੂੰ ਜੀ।
ਪਰ ਪੰਜਾਬ ਸਰਕਾਰ ਨੇ ਕਿਹਾ ਕਿ ਸਾਡਾ ਨਹੀਂ ਸਰਦਾ,
ਹੂੰ
ਸਾਡਾ ਗੁਜ਼ਾਰਾ ਨਹੀਂ ਹੁੰਦਾ, ਸਾਡੀ ਕਰਜ਼ੇ ਦੀ ਲਿਮਟ ਵਧਾਈ ਜਾਵੇ, ਸਾਨੂੰ ਇਸ ਵਿੱਤੀ ਵਰ੍ਹੇ 'ਚ 10,000 ਕਰੋੜ ਹੋਰ ਦਿੱਤਾ ਜਾਵੇ ਤਾਂ ਕਿ ਅਸੀਂ 40,464 ਕਰੋੜ ਘੱਟੋ ਘੱਟ ਕਰੀਏ।
ਜੀ।
ਵਿਜੇ ਜੀ, ਇਹ ਉਹੀ ਪੰਜਾਬ ਸਰਕਾਰ ਦੀ ਮੈਂ ਗੱਲ ਕਰ ਰਿਹਾ ਜਿਹੜੀ ਇਹ ਧਮਕੀਆਂ ਮਾਰ ਕੇ ਆਈ ਸੀ ਕਿ ਸ਼ਰਾਬ ਨੀਤੀ ਨਾਲ ਜਾਂ ਐਕਸਾਈਜ਼ ਪਾਲਿਸੀ ਨਾਲ ਪੰਜਾਬ ਦੇ ਖਜ਼ਾਨੇ ਦੇ ਢੱਕਣ ਖੁੱਲ੍ਹ ਜਾਣਗੇ ਤੇ ਪੰਜਾਬ ਦਾ ਖਜ਼ਾਨਾ ਡੁੱਲ ਡੁੱਲ ਬਾਹਰ ਗਿਰੂਗਾ, ਤੇ ਰੇਤ ਦਾ ਸਾਡੇ ਕੋਲ ਫਾਰਮੂਲਾ ਇਹੋ ਜਿਹਾ ਕਿ ਲੈ ਵੀ ਲੋਕ ਵੀ ਖੁਸ਼, ਰੇਤ ਸਸਤਾ ਵੀ ਤੇ ਪੰਜਾਬ ਦੀ ਕਮਾਈ ਵੀ ਚੋਖੀ।
ਹੂੰ ਹੂੰ
ਦੇਖੋ, ਇਹ ਕਰਜ਼ੇ ਦੇ ਪਿੱਛੇ ਅਕਾਲੀ ਭਾਜਪਾ ਦੀ ਸਰਕਾਰ, ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਹੈ, ਪਰ ਤੁਸੀਂ ਤਾਂ ਉਹ ਬਣ ਕੇ ਆਏ ਸੀ ਨਾ ਜਿਨ੍ਹਾਂ ਨੂੰ ਇਹ ਸਾਰਾ ਕੁਝ ਪਤਾ ਸੀ, ਤੁਸੀਂ ਸਟੇਜਾਂ ਤੋਂ ਸਾਂਝੀ ਕਰਦੇ ਸੀ ਕਿ ਪੰਜਾਬ ਦਾ ਬਾਲ ਬਾਲ ਬਿੰਨਤਾ, ਅਸੀਂ ਆਉਂਦੇ ਹੀ ਕਰਜ਼ਾ ਮੁਕਤ ਕਰਾ ਲੈਣਾ, ਫਿਰ ਕਰਜ਼ਾ ਵੱਧ ਕਿਉਂ ਚੱਕਣਾ ਪੈ ਰਿਹਾ?
ਹੂੰ ਹੂੰ
ਬਾਦਲਾਂ ਦੇ ਸਮੇਂ ਐਵਰੇਜ 3600 3700 ਕਰੋੜ ਸੀ ਹਰ ਮਹੀਨੇ ਦੀ, ਹੈ ਨਾ। ਕੈਪਟਨ ਦੇ ਸਮੇਂ, ਚੰਨੀ ਦੇ ਸਮੇਂ ਆ ਕੇ 4000 ਕਰੋੜ ਦੇ ਨੇੜੇ ਹੋ ਗਈ, ਤੇ ਤੁਹਾਡੀ ਔਸਤ 4300 4400 ਕਰੋੜ ਹਰ ਮਹੀਨੇ ਦੀ।
ਹੂੰ
ਤੇ ਕੇਂਦਰ ਤੋਂ ਤੁਸੀਂ ਇੱਕ ਸਾਲ 'ਚ 40,000 ਕਰੋੜ ਭਾਲ ਰਹੇ ਹੋ, ਉਹ ਤੋਂ ਬਿਨਾਂ ਹੋਰ ਸਾਧਨਾਂ ਨਹੀਂ ਜਿਹੜਾ ਚੱਕ ਰਹੇ ਹੋ ਕਰਜ਼ਾ ਵੱਖਰਾ।
ਜੀ।
ਤੇ ਇਹ ਕਰਜ਼ੇ ਦੀ ਹਾਲਤ ਦੇਸ਼ ਸੂਬੇ ਦੀ ਕਹੀ ਜੀ ਹੈ, ਉਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਲਓ ਕਿ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਨੂੰ, ਜਿਨ੍ਹਾਂ ਨੂੰ 25 ਤਰੀਕ ਤੋਂ 30 ਤਰੀਕ ਦੇ ਦਰਮਿਆਨ ਤਨਖਾਹ ਮਿਲ ਜਾਂਦੀ ਸੀ, ਐਤਕੀ 4 ਸਤੰਬਰ ਨੂੰ ਤਨਖਾਹ ਮਿਲੀ ਅਗਸਤ ਮਹੀਨੇ ਦੀ।
ਹੂੰ ਹੂੰ
ਵੈਸੇ 4-5 ਦਿਨ ਹਫ਼ਤਾ ਉੱਪਰ ਹੋਣਾ ਕੋਈ ਬੜੀ ਗੱਲ ਨਹੀਂ, ਪਰ ਇੱਕ ਸਿਸਟਮ ਦਾ ਸਵਾਲ ਹੈ।
ਹੂੰ ਜੀ ਜੀ ਜੀ।
ਚਲੋ ਇਕੱਲਾ ਇਹੀ ਨਹੀਂ, ਤੁਸੀਂ 1500 ਕਰੋੜ ਬਿਜਲੀ ਵਾਲੇ ਫਾਰਮੂਲੇ ਘਟਾ ਵਧਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਜ਼ਮੀਨੀ ਵਾਲੇ ਚੋਂ 1100 ਕਰੋੜ ਬਚਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਲੋਕਾਂ ਤੇ ਬੋਝ ਪਾਤਾ, ਬੱਸਾਂ ਦਾ ਕਿਰਾਇਆ ਵਧਾਤਾ, ਪੈਟਰੋਲ ਡੀਜ਼ਲ ਤੇ ਵੈਟ ਵਧਾਤਾ। ਇਹਦਾ ਮਤਲਬ ਤੁਸੀਂ ਆਪਣੇ ਖਰਚੇ ਘਟਾ ਨਹੀਂ ਰਹੇ ਤੇ ਤੁਸੀਂ ਆਮਦਨ ਕਰ ਨਹੀਂ ਪਾ ਰਹੇ ਤੇ ਤੁਸੀਂ ਕਰਜ਼ੇ ਤੇ ਨਿਰਭਰ ਹੋ। ਇਹਦਾ ਮਤਲਬ ਪੰਜਾਬ ਹੋਰ ਕਰਜ਼ਈ ਹੋਊਗਾ। ਔਰ ਮੁੱਖ ਮੰਤਰੀ ਸਾਹਿਬ ਦੀ ਲਿਖੀ ਚਿੱਠੀ ਤੋਂ ਬਾਅਦ ਕਹਿੰਦੇ ਕੇਂਦਰ ਨੇ ਮਾੜਾ ਜਿਹਾ ਹੰਗੂਰਾ ਭਰਿਆ, ਕੋਈ ਨਾ ਪਰ ਵਿਚਾਰ ਕਰਦੇ ਆ।
ਹੂੰ
ਸੋ ਇਸ ਲਈ ਇਸ ਵਿੱਤੀ ਵਰ੍ਹੇ 'ਚ 40,000 ਕਰੋੜ ਦਾ ਕਰਜ਼ਾ ਚੁੱਕਣਾ ਲਗਭਗ ਤੈਅ ਲੱਗ ਰਿਹਾ। 30,000 ਕਰੋੜ ਕੇਂਦਰ ਤੋਂ ਚੁੱਕਿਆ ਹੋਇਆ, 10,000 ਕਰੋੜ ਦੀ ਲਿਮਟ ਹੋਰ ਵਧਵਾਉਣੀ ਆ, ਜੇ ਵੱਧ ਗਈ ਤਾਂ ਇਸ ਸਾਲ ਦਾ 40,000 ਕਰੋੜ ਇਹ ਹੈ, ਉਹ ਤੋਂ ਬਿਨਾਂ ਬਾਕੀ ਜਿਹੜੇ ਕਰਜ਼ੇ ਆਉਂਦੇ ਨੇ ਉਹ ਹੋਰ ਹੈ। ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ। ਇਹ 10,000 ਕਰੋੜ ਦੀ ਲਿਮਟ ਵਧਣਾ, ਇਹ ਸਰਕਾਰ ਦੀ ਲਿਮਟ ਵਧਣਾ ਨਹੀਂ, ਪੰਜਾਬੀਆਂ ਦੇ ਸਿਰ ਤੇ ਭਾਰ ਵਧਣਾ।
ਹੂੰ ਦੀਪਕ ਜੀ, ਸਾਡੇ ਇੱਥੇ ਸੂਬਾਈ ਚੋਣਾਂ ਇਸ ਵੇਲੇ ਕੈਂਪੇਨ ਚੱਲਦੀ ਪਈ ਆ। ਸੋ ਜਦੋਂ ਚੋਣਾਂ ਦਾ ਮੌਸਮ ਹੁੰਦਾ ਉਦੋਂ ਸਾਨੂੰ ਪਤਾ ਵੀ ਬਹੁਤ ਕੁਝ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਕੁਝ ਅਣਕਿਆਸੀਆਂ ਹੁੰਦੀਆਂ ਨੇ ਉਹ ਵੀ ਹੋਣ ਲੱਗ ਜਾਂਦੀਆਂ ਨੇ। ਇਹ I think ਵਰਤਾਰਾ ਹਰ ਪਾਸੇ ਹੀ ਆ ਜਦੋਂ ਇਲੈਕਸ਼ਨ ਹੋ ਰਿਹਾ ਹੁੰਦਾ। ਹੁਣ ਇੱਧਰ ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਇਹ ਚੋਣਾਂ ਦਾ ਅਸਰ ਮੰਨਿਆ ਜਾ ਸਕਦਾ ਕਿ Kangana Ranaut ਨੇ ਮਾਫੀ ਮੰਗ ਲਈ ਆ।
ਸ਼ਬਦਾਂ ਤੇ ਗੌਰ ਕਰਨ ਦੀ ਲੋੜ ਹੁੰਦੀ ਹੈ ਕਈ ਵਾਰ।
ਹੂੰ
ਬੀਬੀ ਕਹਿੰਦੀ ਕਿ ਮੈਂ ਡਿਸਅਪੁਆਇੰਟ ਹੈ, ਕੀ ਕਹਿੰਦੇ ਹੁੰਦੇ ਆ, ਹੈ ਨਾ, ਡਿਸਅਪੁਆਇੰਟਡ ਮਤਲਬ ਮੈਨੂੰ ਅਫਸੋਸ ਹੈ,
ਡਿਸਅਪੋਇੰਟਡ। ਹਾਂ ਜੀ। ਹੂੰ ਨਿਰਾਸ਼ਾ ਹੈ।
ਮੈਂ ਮਾਫੀ ਨਹੀਂ ਮੰਗਦੀ। ਹਾਂ, ਨਿਰਾਸ਼ਾ ਹੈ।
ਹੂੰ
ਉਹਨੇ ਅਫਸੋਸ ਪ੍ਰਗਟਾਇਆ ਤੇ ਉਹਨੇ ਕਿਹਾ ਮੈਂ ਆਪਣੇ ਸ਼ਬਦ ਵਾਪਸ ਲੈਣੀ ਹਾਂ।
ਹੂੰ
ਇਹਦੇ ਪਿੱਛੇ ਵੀ ਮਤਲਬ ਇੱਕ ਹੰਕਾਰ ਝਲਕਦਾ ਅਜੇ ਵੀ।
ਹੂੰ
ਪਰ ਆਪਾਂ ਕੱਲ੍ਹ ਇਹ ਗੱਲ ਕਰ ਰਹੇ ਸੀ ਕਿ ਬੀਬੀ ਹੁਣ ਕੱਲੀ ਕਲਾਕਾਰ ਨਹੀਂ, ਬੀਬੀ ਹੁਣ ਮੈਂਬਰ ਪਾਰਲੀਮੈਂਟ ਹੈ।
ਹੂੰ ਹੂੰ
ਤੇ ਇਸ ਲਈ ਕਹਿੰਦੇ ਕਿ ਕਿਸਾਨੀ ਵਾਲੇ ਮਸਲੇ ਤੇ ਉਹਦਾ ਤੀਜਾ ਇਹ ਵਿਵਾਦਿਤ ਬਿਆਨ ਹੈ
ਹੂੰ
ਤੇ ਦੂਜੀ ਵਾਰ ਉਹ ਝਾੜਾਂ ਖਾ ਰਹੀ ਹੈ।
ਹੂੰ
ਪਹਿਲੀ ਵਾਰ ਉਸ ਨੂੰ ਹੱਲਾਸ਼ੇਰੀ ਦੇਣ ਵਾਲੇ ਸੀ ਬੀਜੇਪੀ, ਜਦੋਂ ਸਿਰਫ ਕਲਾਕਾਰ ਸੀ, ਜਦੋਂ ਉਹਨੇ ਚੱਲਦੇ ਕਿਸਾਨ ਅੰਦੋਲਨ ਦੌਰਾਨ 100 ਰੁਪਏ ਵਾਲਾ ਹਵਾਲਾ ਕਿਹਾ ਸੀਗਾ ਕਿ ਜੀ ਇਹ ਤਾਂ 100-100 ਰੁਪਇਆ ਲੈ ਕੇ ਬੈਠਦੀਆਂ ਨੇ।
ਜੀ ਜੀ।
ਬੇਸ਼ੱਕ ਉਹਨੇ ਸ਼ਾਹੀਨ ਬਾਗ ਦੇ ਹਵਾਲੇ ਨਾਲ ਇੱਕ ਫੋਟੋ ਸ਼ੇਅਰ ਕੀਤੀ ਸੀਗੀ ਕਿ ਜਿਹੜੀ ਬੀਬੀ ਉੱਥੇ ਹੈ ਨਾ ਬਿਲਕਸ ਬਾਨੋ ਦਾਦੀ ਜਿਹੜੀ ਉੱਥੇ ਹੈ ਨਾ ਉਹ ਅੰਦੋਲਨ ਚ ਆਉਂਦੀ ਸੀ ਸ਼ਾਹੀਨ ਬਾਗ ਵਾਲੇ ਚ, ਉਸ ਦਾਦੀ ਦੇ ਹਵਾਲੇ ਨਾਲ ਕਿ ਇਹਨੇ ਪੰਜਾਬ ਦੀ ਇੱਕ ਮਾਤਾ ਨੂੰ ਉਹੀ ਸਮਝ ਕੇ ਲਿਖਤਾ, ਕਹਿੰਦੀ ਦੇਖੋ ਵੀ ਉੱਥੇ ਵੀ ਇਹ ਬੈਠਦੀ ਸੀ, ਇੱਥੇ ਵੀ ਉਹੀ ਬੈਠੀ ਆ, ਇਹ 100 ਰੁਪਈਆ ਲੈਂਦੀ ਆ, ਜਦੋਂ ਕਿ ਉਹ ਔਰਤ ਉਹ ਨਹੀਂ ਸੀ।
ਹੂੰ ਹੂੰ
ਮੈਂ ਕਹਿੰਦਾ ਜੇ ਬਿਲਕਸ ਦਾਦੀ ਵੀ ਹੁੰਦੀ ਤਾਂ ਵੀ ਕਿਹਨੇ ਅਧਿਕਾਰ ਦਿੱਤਾ ਸੀ ਕੰਗਣਾ ਨੂੰ ਕਿ ਵੀ ਤੂੰ ਇਹ ਕਹੇ 100 ਰੁਪਈਆ ਲੈ ਕੇ ਬੈਠਦੇ ਆ?
ਹੂੰ
ਤੇ ਉਹਨੇ ਕਹਿ ਕਹਿੰਦੀ ਆ ਜਾ, ਤੈਨੂੰ 100 ਛੱਡ 1000 ਦਿੰਦੇ, ਤੂੰ ਬਹਿ ਜਾ ਸਾਡੇ ਨਾਲ, ਬੈਠ ਲੇਗੀ।
ਜੀ। ਹੂੰ ਹੂੰ
ਸੋ ਇਹ ਉਹਦਾ ਪਹਿਲਾ ਬਿਆਨ ਸੀ, ਪਰ ਉਸ ਸਮੇਂ ਬੀਜੇਪੀ ਨੂੰ ਥਾਪੜੇ ਦੇ ਰਹੀ ਸੀ।
ਜੀ
ਤੇ ਪਰ ਹੁਣ ਮੈਂਬਰ ਪਾਰਲੀਮੈਂਟ ਦੇ ਦੌਰਾਨ ਲੰਘੇ ਦਿਨੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਇੱਕ ਭਾਰਤੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਇੰਟਰਵਿਊ ਦੇ ਦੌਰਾਨ ਇਸੇ Kangana Ranaut ਨੇ ਕਹਿਤਾ ਕਿ ਵੀ ਅੰਦੋਲਨ ਦੇ ਦੌਰਾਨ, ਕਿਸਾਨ ਅੰਦੋਲਨ ਦੌਰਾਨ ਤਾਂ ਬਲਾਤਕਾਰ ਹੋਏ ਨੇ, ਉੱਥੇ ਤਾਂ ਕਤਲ ਹੋਏ ਨੇ ਜੀ, ਹੈਨਾ।
ਜੀ ਜੀ ਜੀ
ਉਹ ਤੋਂ ਬਾਅਦ ਉਹਨੂੰ ਝਾੜਾਂ ਪਈਆਂ, ਜੇਪੀ ਨੱਡਾ ਉਹਨਾਂ ਨੇ ਝਾੜਿਆ ਕਿ ਭਾਈ ਮੂਹਰੇ ਚੋਣਾਂ ਸਿਰ ਤੇ ਨੇ ਸਾਡੇ, ਪਹਿਲਾਂ ਹੀ ਕਿਸਾਨ ਸਾਡੇ ਮਤਲਬ ਕਿ ਸਾਡੇ ਲਈ ਮੁਸ਼ਕਲ ਬਣੇ ਹੋਏ ਨੇ, ਕਿ ਤੂੰ ਕੁਝ ਨਹੀਂ ਬੋਲਣਾ, ਤੂੰ ਅਧਿਕਾਰਤ ਨਹੀਂ ਹੈਗੀ।
ਹੂੰ
ਪਰ ਜਿਹੜੇ ਅੰਦਰ ਕੀੜੇ ਹੁੰਦੇ ਨੇ ਉਹ ਕਿੱਥੇ ਟਿਕਦੇ ਨੇ, ਜਾਂ ਇਹਦੇ ਪਿੱਛੇ ਕੋਈ ਰਾਜਨੀਤਿਕ ਪਹਿਲੂ ਹੁੰਦਾ?
ਹੂੰ
ਸੋ ਜਿਹੜੇ ਭਾਜਪਾ ਦੇ ਸਹਿਯੋਗੀ ਦਲ ਨੇ ਅੱਜ ਉਹਨਾਂ ਨੇ ਵੀ ਬੀਜੇਪੀ ਨੂੰ ਸਵਾਲ ਪੁੱਛਿਆ ਕਿ ਜੀ ਸਾਨੂੰ ਇੰਨਾ ਦੱਸ ਦਿਓ ਕਿ ਕੰਗਣਾ ਕਿਹੜੇ ਪਾਸਿਓਂ ਬੈਟਿੰਗ ਕਰਦੀ ਹੈ, ਤੁਹਾਡੇ ਵਾਲੇ ਪਾਸਿਓਂ ਕਰਦੀ ਹੈ ਕਿ ਵਿਰੋਧੀਆਂ ਵਾਲੇ ਪਾਸਿਓਂ ਕਰਨ ਲੱਗ ਪਈ?
ਹੂੰ ਜੀ।
ਤੇ ਹਿਸਾਬ ਕਿਤਾਬ ਲਾ ਲਓ ਜੀ, ਇਹ ਤਾਂ ਦੂਏ ਨੂੰ ਫਾਇਦਾ ਦੇ ਰਹੀ ਹੈ।
ਹੂੰ
ਸੋ ਇਸ ਵਰਤਾਰੇ ਤੇ ਅੱਜ ਫੇਰ ਜੇਪੀ ਨੱਡਾ ਤੋਂ ਲੈ ਕੇ ਭਾਜਪਾ ਦੇ ਬੁਲਾਰਿਆਂ ਤੱਕ ਨੇ ਇਹ ਗੱਲ ਕਹਿਣੀ ਪਈ ਕਿ ਕੰਗਣਾ ਕਿਸਾਨੀ ਮਸਲਿਆਂ ਤੇ ਬਿਆਨ ਦੇਣ ਲਈ ਅਧਿਕਾਰਤ ਨਹੀਂ, ਇਹ ਉਹਦੀ ਨਿੱਜੀ ਟਿੱਪਣੀ ਹੈ।
ਹੂੰ
ਤੇ ਉਹਨੂੰ ਝਾੜਾਂ ਪਈਆਂ। ਉਹ ਤੋਂ ਬਾਅਦ ਕੰਗਣਾ ਸਾਹਮਣੇ ਆਈ ਕਿ ਮੋਦੀ ਜੀ ਨੇ ਵਾਪਸ ਲਏ ਸੀ ਤਿੰਨ ਕਾਨੂੰਨ, ਮੈਂ ਤਾਂ ਉਹਨਾਂ ਦੇ ਸ਼ਬਦਾਂ ਤੇ ਫੁੱਲ ਚੜਾਉਣੀ ਆ, ਅਸੀਂ ਕੌਣ ਹੁੰਨੇ ਆ ਇਸ ਮਸਲੇ ਤੇ ਗੱਲ ਕਰਨ ਵਾਲੇ, ਜੇ ਮੇਰੇ ਬੋਲਾਂ ਨਾਲ ਕਿਸੇ ਨੂੰ ਠੇਸ ਪਹੁੰਚੀ ਆ ਤਾਂ ਮੈਨੂੰ ਅਫਸੋਸ ਹੈ, ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਚਲੋ ਜੀ, ਇਹ ਗੱਲ ਕਹਿ ਕੇ ਕੀ ਨਿਬੜ ਗਿਆ ਮਸਲਾ? ਸੋ ਇਹ ਲਗਾਤਾਰ ਉਹਦਾ ਤੀਜਾ ਹਮਲਾ ਸੀ ਕਿਸਾਨੀ ਮਸਲੇ ਤੇ।
ਹੂੰ
ਤੇ ਆਪਾਂ ਕੱਲ ਵੀ ਗੱਲ ਕਰਕੇ ਹਟੇ ਕੀ ਇਹਦੇ ਪਿੱਛੇ ਕੋਈ ਸ਼ਰਾਰਤ ਹੈ। ਪਰ ਜਿਹੜੀ ਬੀਜੇਪੀ ਨੇ ਹੁਣ ਇਹ ਕਿਹਾ ਕਿ ਵੀ ਇਹ ਕੰਗਣਾ ਦੇ ਬੋਲ ਨੇ, ਅਸੀਂ ਸਹਿਮਤ ਨਹੀਂ, ਤਿੰਨ ਖੇਤੀ ਕਾਨੂੰਨ ਤੇ ਬੋਲਣ ਤੇ ਅਧਿਕਾਰਤ ਨਹੀਂ, ਕੀ ਬੀਜੇਪੀ ਨੂੰ ਕਿਸਾਨਾਂ ਦਾ ਹੇਜ ਆਉਣ ਲੱਗ ਪਿਆ?
ਹੂੰ
ਨਹੀਂ ਜਨਾਬ, ਬੀਜੇਪੀ ਨੂੰ ਹਰਿਆਣੇ 'ਚ ਵੋਟਾਂ ਦਿਖਦੀਆਂ ਨੇ।
ਜੀ ਜੀ ਜੀ।
ਉਹਨਾਂ ਨੂੰ ਦਿਖਦਾ ਕਿ ਜਾਟ ਵੋਟ ਸਾਡੇ ਨਾਲ ਨਹੀਂ ਆ ਰਹੀ, ਜੱਟ ਸਿੱਖ ਵੋਟ ਉੱਥੇ ਸਾਨੂੰ ਪੈ ਨਹੀਂ ਰਹੀ, ਜਿਹੜੀ ਥੋੜੀ ਬਹੁਤ ਅਸੀਂ ਮਨਾ ਤਨਾ ਕੇ ਪਿੰਡ ਚੋਂ ਲਿਆਉਂਦੇ ਹਾਂ ਇੱਧਰ ਉੱਧਰੋਂ, ਉਹ ਕੰਗਣਾ ਫੇਰ ਭਜਾ ਦਿੰਦੀ ਆ।
ਹੂੰ
ਸੋ ਦੂਜੀ ਵਾਰ ਹੋ ਗਿਆ ਨਾ ਵੋਟਾਂ ਦੇ ਦੌਰਾਨ।
ਹੂੰ
ਇਸ ਲਈ ਉਹਨਾਂ ਦਾ ਫਿਕਰਮੰਦੀ ਹੈ। ਆਪਾਂ ਇਕੱਲੇ ਗੱਲ ਕਰ ਰਹੇ ਸੀ ਕਿ ਇੱਕ ਪਾਸੇ ਖੇਤੀਬਾੜੀ ਮੰਤਰੀ ਨਵੇਂ ਬਣੇ ਸ਼ਿਵਰਾਜ ਚੌਹਾਨ ਹੋਰੀ ਕਿਸਾਨ ਜਥੇਬੰਦੀਆਂ ਮੀਟਿੰਗਾਂ ਕਰਕੇ ਕਹਿ ਰਿਹਾ ਜੀ ਮੈਂ ਐਮਐਸਪੀ ਤੇ ਕੰਮ ਕਰ ਰਿਹਾ।
ਹਾਂਜੀ।
ਉਹ ਸਾਰੇ ਕਿਸਾਨ ਉਹ ਨੇ ਜਿਹੜੇ ਅੰਦੋਲਨ ਦੇ ਦੌਰਾਨ ਬੀਜੇਪੀ ਦੀ ਝੋਲੀ ਚੁੱਕ ਸੀਗੇ, ਜਿਹੜੇ ਭਾਜਪਾ ਦੇ ਨਾਲ ਖੜੇ ਸੀਗੇ, ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਸੀਗੇ।
ਜੀ।
ਮਤਲਬ ਚੰਗਾ ਲੱਗਦਾ ਇਹ ਮੰਤਰੀ ਸਾਹਿਬ ਸਾਰੇ ਤਰ੍ਹਾਂ ਦੇ ਕਿਸਾਨ ਲੀਡਰਾਂ ਨੂੰ ਬੁਲਾਉਂਦੇ, ਹਰ ਤਰ੍ਹਾਂ ਦੀ ਰਾਏ ਆਉਂਦੀ ਆ। ਜਿਹੜੇ ਖਨੌਰੀ ਸ਼ੰਭੂ ਬੈਠੇ ਨੇ, ਹੈਨਾ, ਇਹਨਾਂ ਨੂੰ ਬੁਲਾ ਕੇ ਪੁੱਛ ਲੈਂਦੇ ਵੀ ਕਿਉਂ ਬੈਠੇ ਹੋ ਤੁਸੀਂ, ਹੈਨਾ।
ਹੂੰ
ਤੇ ਉਧਰ ਮਤਲਬ ਕਿ ਖੱਟਰ ਹੋਰੀ ਕਹਿ ਰਹੇ ਨੇ ਵੀ ਇਹ ਤਾਂ ਕਿਸਾਨ ਨਹੀਂ ਗੇ, ਇਹ ਉਹੀ ਬੋਲ ਆ ਜਿਹੜੇ ਅੰਦੋਲਨ ਦੇ ਦੌਰਾਨ ਕਹਿੰਦੇ ਸੀ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਤੇ ਮੁਸ਼ਕਲ ਖੜੀ ਕਰ ਦਿੰਦੀ ਹੈ। ਬੇਸ਼ੱਕ ਸ਼ਿਵਰਾਜ ਚੌਹਾਨ ਦੀ ਕੰਮ ਕਰਨ ਦੀ ਸ਼ੈਲੀ ਬਿਲਕੁਲ ਨਰਿੰਦਰ ਮੋਦੀ ਉਹਨਾਂ ਤੋਂ ਵੱਖਰੀ ਹੈ, ਉਹਨਾਂ ਦਾ ਅੰਦਾਜ਼ ਵੱਖਰਾ, ਔਰ ਉਹ ਆਜ਼ਾਦ ਹੋ ਕੇ ਵਿਚਰਨ ਲਈ ਵੀ ਜਾਣੇ ਜਾਂਦੇ ਨੇ, ਥੋੜੇ ਜਿਹੇ ਗਡਕਰੀ ਵਾਂਗ, ਹੈ ਨਾ।
ਹੂੰ ਜੀ।
ਪਰ ਆਹ ਪ੍ਰਕਿਰਿਆ ਉਹਨਾਂ ਦੇ ਦੌਰਾਨ, ਜਦੋਂ ਕਿ ਆਰਐਸਐਸ ਨਾਲ ਸੰਬੰਧਿਤ ਕਿਸਾਨ ਵਿੰਗ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦੇ ਹੱਕ 'ਚ ਸੀਗਾ ਅੰਦੋਲਨ ਦੇ ਦੌਰਾਨ ਵੀ, ਉਹਨਾਂ ਨੇ ਕਈ ਵਾਰ ਸਰਕਾਰ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਜੀ।
ਸੋ ਇਸ ਲਈ ਕੰਗਣਾ ਦੇ ਬੋਲ ਜੇ ਵਾਪਸ ਹੋਏ ਨੇ ਇਹ ਸਿਰਫ ਕਾਗਜ਼ੀ ਪੱਤਰੀ ਵਾਪਸ ਹੋਏ ਨੇ, ਪਰ ਕਿਤੇ ਨਾ ਕਿਤੇ ਅੰਦਰ ਕੁਝ ਧੁਖ ਰਿਹਾ। ਜੇ ਮੈਂਬਰ ਪਾਰਲੀਮੈਂਟ ਇਹ ਗੱਲ ਸਾਂਝੀ ਕਰ ਰਹੀ ਹੈ ਕਿ ਤਿੰਨ ਖੇਤੀ ਕਾਨੂੰਨ ਆਉਣੇ ਚਾਹੀਦੇ ਨੇ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਿਸੇ ਮੀਟਿੰਗ 'ਚ, ਕਿਸੇ ਚਰਚਾ 'ਚ, ਕਿਸੇ ਗੈਰ ਰਸਮੀ ਗੱਲਬਾਤ 'ਚ ਇਹਦਾ ਕਿਤੇ ਨਾ ਕਿਤੇ ਉਹਦੇ ਕੰਨੀਂ ਕੋਈ ਬੋਲ ਪਏ ਹੋਏ ਸੀ ਜਿਹੜੇ ਉਹਦੀ ਜੀਭ ਤੇ ਆ ਗਏ।
ਦੀਪਕ ਜੀ, ਮੈਡੀਕਲ ਸਕੂਲਾਂ ਦੇ ਵਿੱਚ, ਮੈਡੀਕਲ ਕਾਲਜਾਂ ਦੇ ਵਿੱਚ ਜਿਹੜੀ NRI ਕੋਟੇ ਵਾਲੀਆਂ ਸੀਟਾਂ ਹੁੰਦੀਆਂ ਨੇ, ਉਹਦੇ ਸੰਬੰਧੀ ਕੀ ਅਪਡੇਟ ਹੈ ਜੀ? ਕਿਉਂਕਿ ਇਹਨੂੰ ਲੈ ਕੇ ਰੇੜਕਾ ਬਣਿਆ ਰਿਹਾ ਕਿ ਬਹੁਤ ਸਾਰੇ NRI ਉਸ ਕੋਟੇ ਵਾਲੀ ਸੀਟ ਤੇ ਆਪਣਾ ਕੋਈ ਰਿਸ਼ਤੇਦਾਰ ਜਿਹੜਾ ਪੰਜਾਬ ਰਹਿੰਦਾ, ਭਾਰਤ ਰਹਿੰਦਾ, ਉਹਦਾ ਦਾਖਲਾ ਕਰਾ ਦਿੰਦੇ ਨੇ। ਸੋ ਇਹਦੇ ਬਾਰੇ ਕੀ ਅਪਡੇਟ ਹੈ ਜੀ?
ਬਿਲਕੁਲ ਜੀ, ਹਮੇਸ਼ਾ ਤੋਂ ਹੀ ਲੰਬੇ ਸਮੇਂ ਤੋਂ NRI ਕੋਟੇ ਨੂੰ ਲੈ ਕੇ ਇੱਕ ਸਵਾਲ ਵਿਵਾਦ ਬਣਿਆ ਰਿਹਾ। ਵੈਸੇ ਇਹ ਵੀ ਕੋਈ ਦੋ ਰਾਏ ਨਹੀਂ ਕਿ ਇਸ NRI ਕੋਟੇ ਦੀ ਆੜ ਦੇ ਵਿੱਚ NRIਆਂ ਨੂੰ ਉਹ ਥਾਂ ਮਿਲੇ ਨਾ ਮਿਲੇ, ਉਹ ਸੀਟ ਮਿਲੇ ਨਾ ਮਿਲੇ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਜਾਂ ਮੌਕੇ ਦੇ ਅਧਿਕਾਰੀ ਨੁਮਾਇੰਦੇ ਇਹ ਸੀਟਾਂ ਵੇਚ ਕੇ ਮੋਟੀ ਕਮਾਈ ਜ਼ਰੂਰ ਕਰਦੇ ਰਹੇ ਨੇ। ਇਹ ਕਾਲਾ ਧੰਦਾ ਵੀ ਇਹ ਸੀਟਾਂ ਦੀ ਆੜ 'ਚ ਚੱਲਦਾ ਰਿਹਾ।
ਜੀ।
ਸੋ ਲੰਘੇ ਦਿਨੀ ਜਦੋਂ ਇਸ ਪ੍ਰਕਿਰਿਆ ਤੱਕ ਮਾਮਲਾ ਆ ਗਿਆ ਕਿ NRI ਕੋਟੇ ਨੂੰ NRIਆਂ ਦੇ ਰਿਸ਼ਤੇਦਾਰਾਂ ਰਾਹੀਂ ਵੀ ਭਰਿਆ ਜਾ ਸਕਦਾ, ਮਤਲਬ NRI ਕੋਟੇ ਦਾ ਮਤਲਬ ਤੇ ਇਹ ਹੈ ਕਿ ਜੇ NRI ਹੈਗਾ ਬੰਦਾ ਤੇ ਉਹਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਦਾ ਬੱਚਾ ਹੈਗਾ, ਹੈ ਨਾ, ਉਹਦਾ ਭੈਣ ਭਰਾ ਹੈਗਾ, ਉਹਦੇ ਲਈ ਤਾਂ ਸੀਟ ਠੀਕ ਹੈ।
ਹੂੰ
ਪਰ ਹੁਣ ਤਾਏ ਚਾਚੇ ਲਈ ਵੀ ਹੈ, ਮਾਮੇ ਮਾਮੀ ਦੇ ਨਿਆਣਿਆਂ ਲਈ ਵੀ, ਭੂਆ ਫੁੱਫੜ ਵਾਲਿਆਂ ਲਈ ਵੀ, ਹੈ ਨਾ, ਮਾਸੀ ਦੇ ਪੁੱਤ ਲਈ ਵੀ। ਸੋ ਆਹ ਜਿਹੜੀ ਪ੍ਰਕਿਰਿਆ ਕੱਢੀ, ਉਹ ਮਤਲਬ ਕਿ ਜੱਜ ਸਾਹਿਬ ਅਦਾਲਤ 'ਚ ਪਹੁੰਚੇ ਤੇ ਅਦਾਲਤ 'ਚ ਪਹੁੰਚਦੇ ਹੀ ਕਹਿੰਦੇ ਵੀ ਆਪਣੇ ਡਰਾਈਵਰ ਨੂੰ ਕਹਿੰਦੇ ਮੇਰੇ ਡਰਾਈਵਰ ਨੂੰ ਬੁਲਾਓ।
ਹੂੰ
ਡਰਾਈਵਰ ਬੁਲਾ ਲਿਆ।
ਹੂੰ
ਕਹਿੰਦਾ ਵੀ ਐਂ ਦੱਸ, ਆਪਣੀ ਗੱਡੀ ਤੇ ਕੁਝ ਲਿਖਿਆ?
ਹੂੰ
ਕਹਿੰਦਾ ਜੀ ਹਾਂ ਜੀ, ਲਿਖਿਆ ਕਿ ਜੁਡੀਸ਼ੀਅਲ ਜੱਜ ਜੇ। ਉਹ ਕਹਿੰਦਾ ਉਹ ਸਾਰਾ ਕੁਝ ਉਤਾਰ ਕੇ ਆ ਪਹਿਲਾਂ।
ਹੂੰ
ਉਤਾਰਿਆ ਤੇ ਸਾਰੇ ਵਕੀਲ ਵਕੂਲ ਪੁੱਛਣ ਲੱਗੇ ਕਿ ਜਨਾਬ ਅੱਜ ਕੀ ਹੋਇਆ? ਕਹਿੰਦਾ ਵੀ ਪਹਿਲਾਂ ਇੱਕ ਆਰਡਰ ਲਿਖੋ, ਆਰਡਰ ਪਾਸ ਕਰੋ ਕਿ ਕਿਸੇ ਗੱਡੀ ਦੇ ਸ਼ਹਿਰ 'ਚ ਮੈਂ ਕੋਈ ਦੇਖਾਂ ਨਾ। ਉਹ ਕਹਿੰਦੇ ਹੋਇਆ ਕੀ ਜਨਾਬ? ਕਹਿੰਦਾ ਜੀ ਅੱਜ ਜਦੋਂ ਮੈਂ ਘਰੋਂ ਤੁਰ ਰਿਹਾ ਸੀ ਤਾਂ ਮੇਰੇ ਮੂਹਰੇ ਇੱਕ ਗੱਡੀ ਕ੍ਰਾਸ ਕਰਕੇ ਲੰਘੀ, ਉਹਦੇ ਉੱਪਰ ਲਿਖਿਆ ਹੋਇਆ ਸੀਗਾ MLA ਦਾ ਪੜੋਸੀ। ਸੋ ਇਸ ਲਈ ਮਤਲਬ ਕਿ ਉਹ ਕਹਿੰਦਾ ਹਿੰਦੀ 'ਚ ਲਿਖਿਆ ਹੋਇਆ ਸੀਗਾ ਕਿ MLA ਕਾ ਪੜੋਸੀ, ਹੈ ਨਾ।
ਹੂੰ
ਸੋ ਇਸ ਲਈ ਮਤਲਬ ਕਿ MLA ਦਾ ਗਵਾਂਢੀ ਹੋਣਾ ਵੀ MLA ਦੇ ਮਤਲਬ ਜੇ ਕੋਟੇ 'ਚ ਆਉਂਦਾ, ਤਾਂ ਇੱਥੇ ਵੀ ਉਹੀ ਹਾਲ ਸੀਗਾ ਕਿ NRI ਤਾਂ ਹੈ ਨਹੀਂ ਗੇ, ਪਰ NRIਆਂ ਦੇ ਰਿਸ਼ਤੇਦਾਰ ਆ ਜੀ, ਇਸ ਲਈ MBBS ਦੀ ਸੀਟ ਸਾਨੂੰ ਦੇ ਦਿਓ ਜਾਂ BDS ਵਾਲੀ ਸੀਟ ਸਾਨੂੰ ਦੇ ਦਿਓ।
ਹੂੰ ਹੂੰ
ਸੋ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਫੈਸਲੇ ਨੂੰ ਰੱਦ ਕਰਤਾ ਸਰਕਾਰ ਦੇ ਨੂੰ।
ਹੂੰ
ਤੇ ਪਰ ਸਰਕਾਰ ਕਿੱਥੇ ਕਮਾਈ ਵਾਲੀ ਥਾਂ ਛੱਡਣਾ ਚਾਹੁੰਦੀ ਆ, ਹੈਨਾ?
ਜੀ।
ਤੇ ਮਾਮਲਾ ਸੁਪਰੀਮ ਕੋਰਟ ਲੈ ਗਏ। ਸੁਪਰੀਮ ਕੋਰਟ ਨੇ ਸਰਕਾਰ ਨੂੰ ਝਾੜਾਂ ਵੀ ਮਾਰੀਆਂ।
ਹੂੰ
ਉਹਨਾਂ ਨੇ ਸਿਸਟਮ ਨੂੰ ਝਾੜਾਂ ਮਾਰਨ, ਸਰਕਾਰ ਨੂੰ ਝਾੜਾਂ ਮਾਰਦੇ ਸਿੱਧਾ ਕਿਹਾ ਕਿ NRI quota ਇਹ NRIਆਂ ਦੇ ਕੋਟੇ ਦੇ ਨਾਂ ਤੇ ਬਿਜ਼ਨਸ ਨਹੀਂ, ਇਹਨੂੰ ਧੰਦੇ ਵਾਲੀਆਂ ਸੀਟਾਂ ਨਾ ਬਣਾਓ, ਇਹਨੂੰ ਵਪਾਰ ਨਾ ਬਣਾਓ, ਕਿਉਂਕਿ ਜੇਕਰ NRI seat ਨਾ ਭਰੇ ਤਾਂ ਉਹ ਜਨਰਲ ਸੀਟ 'ਚ ਤਬਦੀਲ ਹੋ ਜਾਂਦੀ ਹੈ ਤੇ ਉਹ ਫਿਰ ਆਮ ਆਮ ਰੋਟੇਸ਼ਨ ਦੇ ਵਿੱਚ ਆਉਂਦੀ ਹੈ।
ਜੀ। ਰਾਈਟ।
ਉਹ 'ਚੋਂ ਜਿਹੜਾ ਰਾਖਵਾਂ ਕੋਟਾ ਉਧਰ ਚਲੀ ਜਾਏਗੀ, ਜਿਹੜੀ ਉਹ 'ਚੋਂ ਉਧਰ ਚਲੀ ਜਾਏਗੀ। ਜੇਕਰ NRI seat ਨਹੀਂ ਭਰਦੀ ਤਾਂ ਤੁਸੀਂ ਉਹਦੇ ਰਿਸ਼ਤੇਦਾਰ ਰਾਹੀਂ ਭਰਨਾ ਚਾਹੁੰਦੇ ਹੋ। ਇਹਦਾ ਮਤਲਬ ਜਿਹੜਾ ਜੈਨੂਅਨ ਬੱਚਾ ਖੜਾ ਕਤਾਰ ਦੇ ਵਿੱਚ, ਚਾਹੇ ਉਹ ਰਾਖਵੇਂ ਵਾਲੇ 'ਚ ਖੜਾ ਤੇ ਚਾਹੇ ਜਨਰਲ 'ਚ ਖੜਾ, ਉਹਦੀ ਥਾਂ ਮਾਰ ਕੇ ਤੁਸੀਂ ਘੱਟ ਵਾਲੇ ਕੋਟੇ 'ਚੋਂ ਵੀ ਲੈ ਜਾਓਗੇ।
ਹੂੰ ਹੂੰ ਜੀ ਜੀ ਜੀ।
ਤੇ ਇਸ ਲਈ ਮਾਣਯੋਗ ਸੁਪਰੀਮ ਕੋਰਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦਿਆਂ
ਹੂੰ।
ਇਹ ਸਰਕਾਰ ਨੂੰ ਕਹਿਤਾ ਕਿ ਵੀ ਆਹ ਰਿਸ਼ਤੇਦਾਰੀ ਕੋਟਾ ਨਹੀਂ ਚੱਲੂਗਾ, ਸਿਰਫ NRI quota NRIਆਂ ਲਈ ਹੈ। ਪੰਜਾਬ ਦੇ ਵਿੱਚ MBBS ਕਰਨ ਦੇ ਲਈ 185 ਸੀਟਾਂ ਨੇ ਔਰ BDS ਕਰਨ ਲਈ ਵੀ 185 ਸੀਟਾਂ ਨੇ, ਤੇ ਉਹ NRI ਕੋਟੇ ਦੀਆਂ ਨੇ ਤਾਂ NRI ਕੋਟੇ ਦੀਆਂ ਹੀ ਰਹਿਣਗੀਆਂ, ਉਹਨਾਂ ਦੇ ਰਿਸ਼ਤੇਦਾਰਾਂ ਲਈ ਨਹੀਂ।
ਹੂੰ। ਹੂੰ।
ਜੇ NRI quota ਪੂਰਾ ਨਹੀਂ ਹੁੰਦਾ ਤਾਂ ਜਨਰਲ ਸੀਟਾਂ ਤਬਦੀਲ ਹੋਣਗੀਆਂ, ਧੰਦਾ ਨਹੀਂ ਹੋਊਗਾ ਇਹਦੇ ਨਾਂ ਤੇ। ਇਹ ਚੰਗੀ ਝਾੜ ਬਾਕੀ ਹੈ ਔਰ ਸਹੀ ਫੈਸਲਾ।
ਜੀ।